ਜੋ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਵਿਖੇ ਪੁਰਾਣੇ ਲੋਕੋ ਕੇ ਨੂੰ ਇੱਕ ਵੱਡੀ ਸਮੱਸਿਆ ਪ੍ਰਾਪਤ ਹੋਈ ਹੈ ਇਸ ਸਮੱਸਿਆ ਦੇ ਤਹਿਤ ਪੁਲਿਸ ਨੇ 4 ਕਿਲੋ 500 ਗ੍ਰਾਮ ਹੈਰੋਇਨ ਦੀ खेप ਨੂੰ ਬਰਾਮਦ ਕਰਕੇ ਨਸ਼ਾ ਤਸਕਰੀ ਨੈੱਟਵਰਕ ਨੂੰ ਵੱਡਾ ਠੜਕਾ ਦਿੱਤਾ ਹੈ ਇਸ ਸਬੰਧੀ ਜਾਣਕਾਰੀ ਨੂੰ ਐਸਪੀ ਮੈਸੇਜਿੰਗ ਐਕਟ ਜਿੰਨੇ ਕੀ ਕੁਝਿਆ ਤੁਸੀਂ ਆਪ ਹੀ ਦੇਖੋ ਤੇ ਸੁਣੋ ਜੇ ਤੁਹਾਨੂੰ ਪਤਾ ਜਨ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਆ ਉਹ ਚੱਲ ਰਹੀ ਆ ਯੁੱਧ ਨਸ਼ਿਆਂ ਉਰਦ ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਅਧਿਆਪੀ ਪੁਲਿਸਨਰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਸਤਾਸ ਸਿੰਦਰ ਸਿੰਘ ਮਾਨਯੋਗ ਐਸਐਸਪੀ ਸਾਹਿਬ ਸਾਮਿੰਦਰ ਸਿੰਘ ਤੇ ਉਹਨਾਂ ਦੇ ਦੇਖਰੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾ ਸੰਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋ ਕੇ ਮਨਸ਼ੂਪਕ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੇ ਤਰ੍ਹਾਂ ਇੱਕ ਸਮਗਦਰ ਜਿਹੜਾ ਹੈਗਾ ਕਾਬੂ ਕੀਤਾ ਗਿਆ ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਹੀਰੋਂ ਜਿਹੜੀ ਬਰਾਮਦ ਕੀਤੀ ਗਈ ਆ ਤੇ ਸਮਗਦਰ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਸਿੰਘ ਉਰਫ ਲਵ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਸਿਹੂਰਾ ਪੀਐਸ ਲੋਪੋਕੇ ਦਾ ਰਹਿਣ ਵਾਲਾ ਹੈ ਇਹ ਇਹਦੇ ਕੋਲੋਂ ਇਹ 4.5 ਕਿਲੋ ਹੀਰੋਂ ਬਰਾਮਦ ਕੀ ਕਰਕੇ ਮੁਕੱਦਮਾ ਨੰਬਰ ਜਿਹੜਾ ਹੈਗਾ 39 21325 ਨੂੰ ਜਿਹੜਾ ਹੈਗਾ ਐਨਡੀਪਰਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਜੋ ਕੋਰਟ ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਘੋਕ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਔਰ ਇਥੇ ਤਾਂ ਮੈਂ ਵੀ ਦੱਸਣਾ ਵੀ ਜਿਹੜੀ ਨਸ਼ਿਆ ਵਿਰੁੱਧ ਮਹਮ ਚੱਲ ਰਹੀ ਆ ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਵਪ੍ਰੀਤ ਸਿੰਘ ਪੜਿਆ ਹੈਗਾ ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿਦਾਂ ਅ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਕੰਮ ਸ਼ੁਰੂ ਕਰਦੇ ਆ ਔਰ ਮੈਂ ਸਮਝਦਾ ਵੀ ਇਹ ਅਮਰਸਾਧਿਆਤੀ ਪੁਸਤ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਅ 4 ਕਿਲੋ 500 ਗ੍ਰਾਮ ਹੇਰੋਨਲ ਫੜਾ ਗਿਆ 3 ਦਾ ਸਰ ਮੋਰ ਵੀ ਹੈ ਬਾਈ 22 ਸਾਲ ਸਰ ਲਿੰਕ ਕਿੱਥੋਂ ਸੀ ਇਹਨਾਂ ਦੀ ਕਿਹਨਾਂ ਦੇ ਨਾਲ ਲਿੰਕ ਜੁੜੇ ਸੀਗੇ ਤੇ ਉਹ ਤੁਹਾਨੂੰ ਦੱਸਿਆ ਨਾ ਜੀ ਜਿੱਦਾਂ ਹੁਣ ਅਸੀਂ ਤਫ਼ਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸ਼ ਕਰਕੇ ਵੀ ਇਹਦੇ ਕਰਕੇ ਹਿਰੋਨ ਨੇ ਪਾਕਿਸਤਾਨ ਤੋਂ ਹੀ ਮੰਗਾਈ ਹੈਗੀ ਆ ਤੇ ਇਹਦੇ ਪਾਕਿਸਤਾਨ ਸੰਬੰਧ ਦਾ ਲਿੰਕ ਕਿੰਨੇ ਬਣਾਏ ਇਸ ਤੋਂ ਪਹਿਲਾਂ ਇਹ ਕਿੰਨੀ ਹਿਰੋਨ ਮੰਗਾ ਚੁੱਕਿਆ ਤੇ ਕਿੰਨੂੰ ਦੇ ਚੁੱਕਿਆ ਮੈਂ ਤੁਹਾਨੂੰ ਦੱਸਿਆ ਗਿਆ ਇਹ ਫਲਾ ਪਹਿਲਾਂ ਕੋਈ ਮੁਕਤਮਾਦਰ ਚ ਨਹੀਂ ਹੈ ਅਸ਼ੂਰਾ ਦੇ ਖੇਤਾਂ ਦੇ ਨਾਲ ਆਏ ਜੇ ਕਿਸੇ ਤਰੀਕੇ ਨਾਲ ਕੋਈ ਡਰੋਨ ਥਰੂ ਆਈ ਹੈ ਇਸ ਤਰੀਕੇ ਨਾਲ ਡਰੋਨ ਥਰੂ ਆਈ ਹੈ ਜੀ ਡਰੋਨ ਥਰੂ ਹੀ ਆਈ ਆ ਪਰ ਮੰਗਾਈ ਹੈਗੀ ਆ ਔਰ ਇਸ ਕਰਕੇ ਇਹ ਜਿਹੜੀ ਇਹਦੇ ਟੈਕਨੀਕਲ ਐਨਲਿਸਿਸ ਜਿਹੜੇ ਫੋਨ ਫਾਨ ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ। ਸਤਸਕਰੀ ਦੇ ਇਲਾਵਾ ਕਿਹੜਾ ਹੋਰ ਕੋਈ ਕਾਰੋਬਾਰ ਕਰਦਾ ਸੀ? ਨਹੀਂ ਖੇਤੀਬਾੜੀ ਕਰਦਾ ਸੀ ਇਹ। ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ, ਖੇਤੀਬਾੜੀ ਕਰਦਾ। ਪਰ ਇੱਥੇ ਪੰਜਾਬ ਦੇ ਵਿੱਚ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੇ ਸੀ ਇਹਨਾਂ ਦੇ ਜੀ। ਮੇਰੇ ਤੋਂ ਤੁਹਾਨੂੰ ਦੱਸਿਆ ਨਾ ਜੀ ਅਜੇ ਇਹਦਾ ਫੋਨ ਲੈਸਸ ਕਰ ਰਹੇ ਆ। ਉਹ ਪਤਾ ਕਰਾਂਗੇ ਫੋਨ ਲੈਸਸ ਦੇ ਥਰੂ ਵੀ ਇਹਦੇ ਕਿਹੜੇ ਕਿਹੜੇ ਲਿੰਕ ਸੀਗੇ। ਇਹਨਾਂ ਦਾ ਇਨਫਰਮੇਸ਼ਨ ਜਿਹੜੀ ਹੈਗੀ ਆ ਉਹ ਹੁਣ ਅਜੇ ਰਿਮਾਂਡ ਤਵਾ ਸ਼ੁਰੂ ਹੋਊਗੀ। ਈਦੇ ਲਿੰਕ ਜਿਹੜੇ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਇਸ ਤੋਂ ਪਹਿਲਾਂ ਕਿੰਨੇ ਤੱਕ ਇਹ ਗੇੜੇ ਲਾ ਚੁੱਕਿਆ ਹੈਗਾ ਠੀਕ ਹੈ ਜੀ ਥੈਂਕ ਯੂ ਜੀ